ਬਿਕਰਮ ਮਜੀਠੀਆ ਤੇ ਕਾਰਵਾਈ ਨੂੰ ਲੈ ਕੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਕਿਹਾ, ਜੋ ਕਾਰਵਾਈ ਕੀਤੀ ਗਈ ਹੈ ਕਾਨੂੰਨ ਮੁਤਾਬਕ ਕੀਤੀ ਗਈ ਹੈ ਤੇ ਸਹੀ ਕੀਤੀ ਗਈ ਹੈ। ਜੋ ਵੀ ਕਰਪਟ ਹੈ ਨਹੀਂ ਬਖਸ਼ਿਆ ਜਾਵੇਗਾ।
ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਬਿਕਰਮ ਸਿੰਘ ਮਜੀਠੀਆ ਦੇ ਮੁੱਦੇ ਤੇ ਬੋਲਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਨੇ ਜੋ ਬਿਕਰਮ ਮਜੀਠੀਆ ਤੇ ਕਾਰਵਾਈ ਕੀਤੀ ਹੈ, ਕਾਨੂੰਨ ਮੁਤਾਬਕ ਕੀਤੀ ਹੈ ਅਤੇ ਬਿਲਕੁਲ ਸਹੀ ਹੈ। ਝੋਨੇ ਦੇ ਮੁੱਦੇ ਤੇ ਉਹਨਾਂ ਕਿਹਾ ਕਿ ਚਾਰ ਮੈਂਬਰੀ ਕਮੇਟੀ ਬਣਾਈ ਗਈ ਹੈ, ਜਿਸ ਵਿੱਚ ਪੰਜਾਬ ਸਰਕਾਰ ਦੇ ਚਾਰ ਮੰਤਰੀ ਹਨ।
ਉਹਦੇ ਬਾਰੇ ਤਾਂ ਕਾਨੂੰਨ ਆਪਦਾ ਕੰਮ ਕਰ ਰਿਹਾ। ਉਸ ਦੇ ਵਿੱਚ ਮੈਂ ਸਮਝਦਾ ਕਿਸੇ ਵੀ ਕਿੰਤੂ ਪਰੰਤੂ ਦੀ ਗੱਲ ਨਹੀਂ ਹੈ। ਕਾਨੂੰਨ ਦੇ ਮੁਤਾਬਕ ਕੰਮ ਕਰਦੀ ਹੈ ਪੰਜਾਬ ਸਰਕਾਰ ਹੈ ਜਿਹੜੀ, ਇਹ ਕਿਸੇ ਵੀ ਭਾਵੇਂ ਕੋਈ ਵੱਡਾ ਹੋਵੇ ਤੇ ਭਾਵੇਂ ਕੋਈ ਛੋਟਾ ਹੋਵੇ, ਇਸ ਚੀਜ਼ ਦਾ ਕੋਈ ਮਸਲਾ ਨਹੀਂ। ਮਸਲਾ ਇਹ ਹੈ ਵੀ ਕਾਨੂੰਨ ਦੇ ਬਾਹਰ ਜਾਂ ਕਾਨੂੰਨ ਦੇ ਅੰਦਰ ਰਹਿ ਕੇ ਕੰਮ ਕਰਨਾ ਹੈ। ਸੋ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ, ਜੋ ਵੀ ਦੋਸ਼ੀ ਹੋਏਗਾ ਉਹਨੂੰ ਸਜ਼ਾ ਮਿਲੇਗੀ। ਸੋ ਪੰਜਾਬ ਸਰਕਾਰ ਨੇ ਕੰਮ ਕੀਤਾ, ਪਹਿਲਾਂ ਨਸ਼ਿਆਂ ਦੇ ਵਿਰੁੱਧ ਬੜੇ ਕੰਮ ਕੀਤੇ ਨੇ। ਸੋ ਪੰਜਾਬ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਹਰ ਇੱਕ ਗਲਤ ਕੰਮ ਦੇ ਖਿਲਾਫ, ਤੇ ਉਸੇ ਤਹਿਤ ਕਾਰਵਾਈਆਂ ਨੇ।
ਇੱਕ ਸਰ 3 ਮਈ
ਮੰਤਰੀ ਹੈ, ਅਸੀਂ ਚਾਰ ਮੰਤਰੀ ਉਹਦੇ 'ਚ ਹੈਗੇ ਆ।
ਇੱਕ ਹੋਰ ਵੱਧ ਗਿਆ।
ਖੇਤੀਬਾੜੀ ਮੰਤਰੀ ਹੈ ਤੇ ਫੂਡ ਸਪਲਾਈ ਮੰਤਰੀ ਨੇ, ਟਰਾਂਸਪੋਰਟ ਮੰਤਰੀ ਨੇ ਤੇ ਚੌਥਾ ਮੈਂ ਆ। ਇਹ ਪੰਜਾਬ ਸਰਕਾਰ ਦਾ ਇੱਕ ਸ਼ੁਰੂ ਤੋਂ ਇੱਕ ਨਿਸ਼ਚਾ ਰਿਹਾ ਕਿ ਪੰਜਾਬ ਦਾ ਕੋਈ ਵੀ ਬੰਦਾ ਸਫਰ ਨਾ ਕਰੇ, ਭਾਵੇਂ ਉਹ ਕਿਸਾਨ ਹੈ, ਭਾਵੇਂ ਵਪਾਰੀ ਹੈ, ਭਾਵੇਂ ਮਜ਼ਦੂਰ ਹੈ, ਭਾਵੇਂ ਕੋਈ ਸ਼ੈਲਰ ਵਾਲਾ ਹੈ, ਭਾਵੇਂ ਕੋਈ ਆੜ੍ਹਤੀ ਹੈ। ਸੋ ਇੱਕ ਕੰਬੀਨੇਸ਼ਨ ਬਣਾਇਆ ਤਾਂ ਕਿ ਵੈਸੇ ਪਹਿਲਾਂ ਵੀ ਕਦੇ ਕੋਈ ਦਿੱਕਤ ਨਹੀਂ ਆਈ, ਹੁਣ ਕਿਉਂਕਿ ਸੈਂਟਰ ਗੌਰਮੈਂਟ ਦੇ ਨਾਲ ਵੀ ਰਾਬਤਾ ਰੱਖਣਾ ਹੈ। ਹੁਣ ਅੱਜ ਸਾਡੇ ਪੰਜਾਬ ਦੇ 117
MLA
lakh metric ton ਹੈ ਜਿਹੜਾ ਉਹ ਰਾਈਸ ਹੈ ਉਹ ਬਣਨਾ, ਤੇ ਅਸੀਂ 100 ਲੱਖ ਮੀਟ੍ਰਿਕ ਟਨ ਹਾਲੇ ਤੱਕ ਡਿਲੀਵਰ ਕਰ ਸਕੇ ਹਾਂ, ਕਿਉਂਕਿ ਕਿਤੇ ਚੌਲ ਲਾਉਣ ਨੂੰ ਜਗ੍ਹਾ ਨਹੀਂ ਹੈ, ਸਪੇਸ ਨਹੀਂ ਹੈ। ਔਰ ਜਿਹਦਾ ਖਮਿਆਜਾ ਇਕੱਲੇ ਸ਼ੈਲਰਾਂ ਵਾਲਿਆਂ ਨੂੰ ਨਹੀਂ, ਆੜ੍ਹਤੀਆਂ ਨੂੰ, ਕਿਸਾਨਾਂ ਨੂੰ, ਸਾਰਿਆਂ ਨੂੰ ਭੁਗਤਣਾ ਪੈਂਦਾ ਹੈ। ਤੇ ਸਾਡਾ ਗੁਆਂਢੀ ਸੂਬਾ ਹੈ ਹਰਿਆਣਾ, ਉੱਥੇ ਸਾਰਾ ਕਲੀਅਰ ਹੋ ਚੁੱਕਿਆ। ਸਾਨੂੰ ਇਸ ਚੀਜ਼ ਦੀ ਕੋਈ ਜੈਲਸੀ ਨਹੀਂ ਹੈ, ਉਹ ਵੀ ਸਾਡੇ ਭਰਾ ਆ, ਪਰ ਇੱਕੋ ਜਿਹਾ ਮਤਲਬ ਹੋਣਾ ਚਾਹੀਦਾ, ਕ੍ਰਾਈਟੇਰੀਆ ਇੱਕ ਹੋਣਾ ਚਾਹੀਦਾ। ਹੁਣ ਅੱਜ ਅਸੀਂ ਬੈਠੇ ਹਾਂ, ਡੈਮੇਜ ਡਿਸਕਲਰ ਵੱਧ ਰਿਹਾ ਤੇ ਟੁਕੜਾ ਵੱਧ ਰਿਹਾ, ਲੇਬਰ ਨਹੀਂ ਮਿਲ ਰਹੀ, ਮਿੱਲਾਂ ਵਾਲਿਆਂ ਨੂੰ ਬਹੁਤ ਵੱਡੀਆਂ ਪਰੇਸ਼ਾਨੀਆਂ ਹੋ ਰਹੀਆਂ ਨੇ। ਸੋ ਅਸੀਂ ਸਾਰੇ ਮਿਲ ਕੇ ਇਸ ਗੱਲ ਨੂੰ ਹੱਲ ਕਰਾਂਗੇ ਤਾਂ ਜੋ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ ਤੇ ਪ੍ਰੋਕਿਉਰਮੈਂਟ ਦਾ, ਕਿਉਂਕਿ ਸਾਡਾ ਸੂਬਾ ਜਿਹੜਾ ਉਹ ਖੇਤੀ ਪ੍ਰਧਾਨ ਸੂਬਾ ਹੈ, ਸਾਡੀ ਇਕਨੋਮੀ ਖੇਤੀ ਤੇ ਡਿਪੈਂਡ ਕਰਦੀ ਹੈ ਤੇ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਹੋਵੇ, ਇਸ ਕਰਕੇ ਪੰਜਾਬ ਸਰਕਾਰ ਨੇ ਇਹ ਸਬ ਕਮੇਟੀ ਬਣਾਈ ਹੈ ਚਾਰ ਮੰਤਰੀਆਂ ਦੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪ੍ਰੋਕਿਉਰਮੈਂਟ ਨੂੰ ਸਹੀ ਤਰੀਕੇ ਨਾਲ ਸਿਰੇ ਚੜ੍ਹਾਵਾਂਗੇ ਤੇ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਹੋਏਗੀ।
ਇਸ ਮੁੱਦੇ ਨਾਲ ਸੈਂਟਰ
ਤਾਂ ਹਮੇਸ਼ਾ ਹੁੰਦੇ ਰਹਿੰਦੇ ਨੇ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਜਾਂਦੇ ਰਹਿੰਦੇ ਆ ਤੇ ਸਾਡੇ ਜਿਹੜੇ ਕੈਬਨਿਟ ਮੰਤਰੀ ਇਸ ਮਹਿਕਮੇ ਦੇ ਨੇ ਲਾਲ ਚੰਦ ਕਟਾਰੂ ਚੱਕ, ਉਹ ਵੀ ਜਾਂਦੇ ਰਹਿੰਦੇ ਆ। ਹੁਣ ਅਸੀਂ ਸਾਰਾ ਪਲਾਨ ਬਣਾਉਣਾ। ਹੁਣ ਸਾਡੀ ਪਿੱਛੇ 3-4 ਦਿਨ ਪਹਿਲਾਂ ਮੀਟਿੰਗ ਸੀ, ਸਾਡੀ ਇਹ ਮੀਟਿੰਗ ਕੰਟੀਨਿਊਸਲੀ ਚੱਲਣਗੀਆਂ ਜਿੱਥੇ ਵੀ ਕਿਤੇ ਜਿਸ ਚੀਜ਼ ਦੀ ਲੋੜ ਹੋਈ, ਕੇਂਦਰ ਸਰਕਾਰ ਨੂੰ ਮਿਲਣ ਦੀ ਲੋੜ ਆ, ਅਸੀਂ ਉੱਥੇ ਮਿਲਾਂਗੇ। ਜਿਹੜੇ ਵੀ ਸੰਬੰਧਿਤ ਮਹਿਕਮੇ ਨੂੰ ਮਿਲਣ ਦੀ ਲੋੜ ਆ, ਅਸੀਂ ਉੱਥੇ ਮਿਲਾਂਗੇ। ਸੋ ਕਹਿਣ ਤੋਂ ਭਾਵ ਇਹ ਹੈ ਕਿ ਅਸੀਂ ਆਉਣ ਵਾਲੇ ਸੀਜ਼ਨ ਦੇ ਵਿੱਚ ਅਸੀਂ ਟੀਚਾ ਰੱਖਿਆ ਹੈ ਕਿ ਜਿਸ ਤਰੀਕੇ ਦੇ ਨਾਲ ਅਸਲ ਮਾਇਨਿਆਂ ਦੇ ਵਿੱਚ ਪ੍ਰੋਕਿਉਰਮੈਂਟ ਦਾ ਸੀਜ਼ਨ ਹੈ ਕਿ ਚੌਲ ਸਹੀ ਡਿਲੀਵਰ ਹੋ ਜਾਵੇ, ਉਹ 31 ਮਾਰਚ ਹੈ, ਪਰ ਇਹਦੇ ਨੇੜੇ ਤੇੜੇ ਅਪ੍ਰੈਲ ਦੇ ਵਿੱਚ ਹੋ ਜਾਵੇ, ਮਈ ਦੇ ਵਿੱਚ ਹੋ ਜਾਵੇ ਤੇ ਲਾਸਟ ਜੂਨ ਦੇ ਵਿੱਚ ਹੋ ਜਾਵੇ, ਤਾਂ ਅਸੀਂ ਇਹਦੇ ਲਈ ਕੋਸ਼ਿਸ਼ ਕਰਾਂਗੇ, ਕਿਉਂਕਿ ਪਿਛਲੇ ਸਾਲ ਸੀ ਜਿਹੜਾ ਉਹ ਸਪਟੰਬਰ ਦੇ ਲਾਸਟ ਤੱਕ ਚੌਲ ਡਿਲੀਵਰ ਨਹੀਂ ਹੋਇਆ ਸੀ। ਨਵੀਂ ਪੈੜੀ ਆ ਗਈ ਸੀ ਪਰ ਚੌਲ ਡਿਲੀਵਰ ਨਹੀਂ ਹੋਇਆ ਸੀ। ਹੁਣ ਐਤਕੀਂ ਅਸੀਂ ਅਪ ਟੂ 31 ਜੁਲਾਈ ਅਸੀਂ ਸਾਰਾ ਜਿਹੜਾ ਚੌਲ ਹੈ ਉਹ ਕਲੀਅਰ ਕਰ ਦੇਣਾ, ਕਿਉਂਕਿ ਕੇਂਦਰ ਸਰਕਾਰ ਨੇ ਇਸ ਦਫਾ ਥੋੜ੍ਹਾ ਮੋਟਾ ਸਹਿਯੋਗ ਵੀ ਸਾਨੂੰ ਦਿੱਤਾ। ਮੈਂ ਉਹਨਾਂ ਦੀ ਧੰਨਵਾਦ ਵੀ ਕਰਦਾ ਤੇ ਅੱਗੇ ਨੂੰ ਇਹ ਆਸ ਕਰਦਾ ਕਿ ਪੂਰਨ ਸਹਿਯੋਗ ਦਿਓ, ਕਿਉਂਕਿ ਪੰਜਾਬ ਉਹ ਸੂਬਾ ਜਿਹਨੇ ਪੂਰੇ ਦੇਸ਼ ਦਾ ਢਿੱਡ ਭਰਿਆ। ਸੋ ਪੰਜਾਬ ਦੇ ਨਾਲ ਇਸ ਤਰ੍ਹਾਂ ਦਾ ਕੋਈ ਵਿਹਾਰ ਨਾ ਹੋਵੇ ਤੇ ਅਸੀਂ ਸਹੀ ਕਿਸਾਨਾਂ ਦਾ, ਵਪਾਰੀਆਂ ਦਾ, ਸੈਲਰਾਂ ਦਾ ਸਾਰਾ ਇਹ ਸਹੀ ਧਿਆਨ ਰੱਖ ਕੇ ਪ੍ਰੋਕਿਉਰਮੈਂਟ ਨੂੰ ਸਹੀ ਢੰਗ ਦੇ ਨਾਲ ਪੂਰਾ ਕਰ ਸਕੀਏ।